ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਆਪਾਂ ਨਵੀਂ ਨਵੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਉਸੇ ਲੜੀ ਦੇ ਤਹਿਤ ਹੀ ਅੱਜ ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ। ਇਹ ਵੀਡੀਓ ਥੋੜ੍ਹੀ ਹਟ ਕੇ ਹੈ। ਪਹਿਲਾਂ ਆਪਾਂ ਜਾਂ ਤਾਂ ਇੰਗਲਿਸ਼ ਨਾਲ ਸੰਬੰਧਿਤ ਜਿਹੜੀ ਆਡੀਓ ਪਾਉਂਦੇ ਹੁੰਦੇ ਹਾਂ ਜਾਂ ਵੀਡੀਓ ਪਾਉਂਦੇ ਹਾਂ, ਜਾਂ ਥੋੜ੍ਹੀ ਜੋਬ ਨਾਲ ਰਿਲੇਟਡ ਹੁੰਦੀ ਹੈ। ਪਰ ਅੱਜ ਸਰਕਾਰ ਵੱਲੋਂ ਇੱਕ ਨਵਾਂ ਨੋਟਿਸ ਜਿਹੜਾ ਆਇਆ, ਥੋੜ੍ਹੀ ਜਾਣਕਾਰੀ ਸਾਹਮਣੇ ਆਈ ਹੈ, ਤਾਂ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਕਿ ਦੇਖੋ ਕਿੰਨਾ ਜਿਹੜਾ ਵਿਤਕਰਾ ਜਿਹੜਾ ਹੈਗਾ ਪਾ ਜਿਹੜਾ ਡਿਸਕ੍ਰਿਮੀਨੇਸ਼ਨ ਜਿਹੜਾ ਹੈਗਾ ਸਰਕਾਰੀ ਕਰਮਚਾਰੀਆਂ ਦੇ ਨਾਲ ਅਤੇ ਆਮ ਲੋਕਾਂ ਨਾਲ ਜਿਹੜੀ ਉਹ ਸਰਕਾਰ ਕਰ ਰਹੀ ਹੈ। ਆਪਾਂ ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀ ਕਿ ਅੰਨ੍ਹਾ ਵੰਡੇ ਰਿਉੜੀਆਂ ਮੁੜ ਮੁੜ ਘਰਦਿਆਂ ਨੂੰ ਦੇ, ਠੀਕ ਹੈ ਜੀ। ਭਾਵ ਜਿਹੜਾ ਸਰਕਾਰ ਵੱਲੋਂ ਹੈਗੇ ਆ ਜਿੰਨੇ ਵੀ ਵੱਡੇ ਵੱਡੇ ਗੱਫੇ ਕਹਿ ਦਈਏ ਜਾਂ ਨੋਟਾਂ ਦੇ ਭੰਡਾਰ ਕਹਿ ਦਈਏ, ਉਹ ਆਪਣਿਆਂ ਨੂੰ ਹੀ ਦਿੱਤੇ ਜਾ ਰਹੇ ਹੈ, ਜਦ ਕਿ ਜਿਹੜੇ ਪਿਛਲੇ ਦੋ ਤਿੰਨ ਸਾਲਾਂ ਤੋਂ ਸਰਕਾਰੀ ਅਧਿਆਪਕ ਜਾਂ ਹੋਰ ਵੀ ਜਿੰਨੇ ਵੀ ਕਰਮਚਾਰੀ ਹੈ, ਉਹ ਵਿਚਾਰੇ ਸੜਕਾਂ 'ਤੇ ਰੁਲਦੇ ਫਿਰਦੇ ਹੈ ਕਿ ਸਾਡਾ ਜਿਹੜਾ ਉਹ ਛੇਵਾਂ ਪੇ ਕਮਿਸ਼ਨ ਹੈ ਜਿਹੜਾ ਉਹ ਲਾਗੂ ਕੀਤਾ ਜਾਵੇ, ਅਤੇ ਜਿਹੜੇ ਕੋਈ ਉਹਨਾਂ ਦੇ ਉੱਪਰ ਹੋਰ ਉਹਨਾਂ ਦਾ ਕੋਈ ਡੀ ਏ ਵਗੈਰਾ ਰਹਿੰਦਾ ਜਾਂ ਕੋਈ ਜੀ ਪੀ ਐਫ ਰਹਿੰਦਾ, ਪੀ ਪੀ ਐਫ ਰਹਿੰਦਾ, ਟੀ ਏ ਡੀ ਏ, ਜਿੰਨੇ ਵੀ ਕੋਈ ਭੱਤੇ ਰਹਿੰਦੇ ਆ, ਉਹਨਾਂ ਨੂੰ ਪ੍ਰਾਪਤ ਕਰਨ ਦੇ ਲਈ ਉਹ ਸੜਕਾਂ 'ਤੇ ਰੁਲਦੇ ਫਿਰਦੇ ਹੈ, ਧਰਨੇ ਮੁਜ਼ਾਹਰੇ ਕਰਦੇ ਆ, ਡਾਂਗਾਂ ਵੀ ਖਾ ਰਹੇ ਹੈ, ਅਤੇ ਕਈ ਤਾਂ ਜਿਹੜੇ ਟੀਚਰ ਹੈ ਇੱਥੋਂ ਤੱਕ ਵਿਚਾਰੇ ਉਹ ਜਿਹੜੇ ਹੈਗੇ ਥੋੜ੍ਹੇ ਬਹੁਤ ਜ਼ਖਮੀ ਵੀ ਹੋਏ ਆ। ਪਰ ਇਹ ਸਰਕਾਰ ਦਾ ਦੇਖੋ ਕਿੱਡਾ ਇਹ ਜਿਹੜਾ ਹੈਗਾ ਵਿਤਕਰੇ ਵਾਲਾ ਕੰਮ ਹੈ ਕਿ ਆਪ ਬੈਠੇ ਬਿਠਾਈ ਜਿਹੜਾ ਕੁਰਸੀਆਂ 'ਤੇ ਏਸੀਆਂ ਥੱਲੇ ਬੈਠੇ ਬਿਠਾਏ ਚੁਰਾਸੀ ਹਜ਼ਾਰ ਰੁਪਈਏ ਦੀ ਤਨਖਾਹ ਜਿਹੜੀ ਲੈ ਰਹੇ ਆ। ਗੌਰ ਕਰਿਓ, ਪਰ ਮੰਥ ਚੁਰਾਸੀ ਹਜ਼ਾਰ ਰੁਪਈਆ ਉਹ ਆਪ ਤਨਖਾਹ ਰਹੇ ਆ। ਉਹ ਕਹਿ ਰਹੇ ਆ ਵੀ ਸਾਡਾ ਚੁਰਾਸੀ ਹਜ਼ਾਰ ਨਾਲ ਕੁਛ ਬਣਦਾ ਨਹੀਂ ਜੀ, ਜਿਹੜੀ ਕਿ ਵਧਾ ਕੇ ਤਿੰਨ ਲੱਖ ਕੀਤੀ ਜਾਵੇ। ਠੀਕ ਹੈ, ਇਹ ਆਪਾਂ ਸਾਰੀ ਵੀਡੀਓ ਡਿਟੇਲ ਦੇ ਵਿੱਚ ਪੜ੍ਹਦੇ ਹਾਂ। ਤਾਂ ਦੇਖੋ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਰਿਹਾ। ਦੇਖੋ, ਪੰਜਾਬ ਦੇ ਵਿਧਾਇਕਾਂ ਦੀ ਤਨਖਾਹ ਤੇ ਭੱਤੇ ਵਧਾਉਣ ਦੀ ਤਿਆਰੀ, ਸਪੀਕਰ ਦੀ ਪ੍ਰਧਾਨਗੀ ਵਿੱਚ ਜਨਰਲ ਪਰਪਸ ਕਮੇਟੀ ਦੀ ਬੈਠਕ ਹੋਈ। ਹਾਲਾਂਕਿ ਦੇਖੋ, ਉਹਨਾਂ ਨੇ ਆਪ ਹੀ ਜਿਹੜੇ ਜਿੰਨੇ ਵੀ ਮੈਂਬਰ ਆਪ ਹੀ ਹੈ, ਭਾਵ ਪੂਰੀ ਦੀ ਪੂਰੀ ਜਿਹੜੀ ਮਿਲੀ ਭਗਤ ਹੈ, ਆਪ ਹੀ ਉਹਨਾਂ ਦਾ ਸਪੀਕਰ ਹੈ, ਆਪ ਹੀ ਉਹਨਾਂ ਦੇ ਵਿਧਾਇਕ ਨੇ, ਆਪ ਹੀ ਸਾਰਾ ਰਲਗੰਡ ਕਰਕੇ ਉਹਨਾਂ ਨੇ ਜਿਹੜਾ ਮਤਾ ਵੀ ਉਹ ਪਾਸ ਕਰ ਲਿਆ। ਕਮੇਟੀ ਦੀ ਰਿਪੋਰਟਸ ਕਿਸੇ ਇਜਲਾਸ ਵਿੱਚ ਸਵੀਕਾਰ ਕਰਨ ਦੀ ਸੰਭਾਵਨਾ, ਭਾਵ ਆਪਣੇ ਆਪ ਹੀ ਉਹ ਸਵੀਕਾਰ ਕਰ ਲੈਣਗੇ। ਤਨਖਾਹ ਚੁਰਾਸੀ ਹਜ਼ਾਰ ਤੋਂ ਵਧਾ ਕੇ ਤਿੰਨ ਲੱਖ ਕਰਨ ਦੀ ਜਿਹੜੀ ਪ੍ਰਸਤਾਵਨਾ ਉਹ ਰੱਖੀ ਗਈ ਹੈ ਜੀ। ਉਹ ਕਹਿ ਰਹੇ ਕਿ ਸਾਡਾ ਜਿਹੜਾ ਹੈਗਾ ਉਹ ਚੁਰਾਸੀ ਹਜ਼ਾਰ ਰੁਪਏ ਨਾਲ ਕੁਛ ਬਣਦਾ ਨਹੀਂ। ਠੀਕ ਹੈ ਜੀ। ਤਾਂ ਇਹ ਦੇਖ ਲਓ, ਜਿਹੜੇ ਕੋਈ ਹੋਰ ਕਰਮਚਾਰੀ ਹੈ ਜਾਂ ਕੋਈ ਜਿਹੜੇ ਕੋਈ ਨੌਕਰੀ ਪੇਸ਼ਾ ਆਦਮੀ ਹੈ, ਉਹ ਛੋਟੀਆਂ ਛੋਟੀਆਂ ਚੀਜ਼ਾਂ ਪਿੱਛੇ, ਟੀ ਏ ਡੀ ਏ ਪਿੱਛੇ, ਆਪਦੇ ਭੱਤਿਆਂ ਪਿੱਛੇ ਸੜਕਾਂ 'ਤੇ ਰੁਲਦੇ ਫਿਰਦੇ ਆ। ਅਤੇ ਇਹ ਜਿਹੜੀ ਸਰਕਾਰ ਹੈ ਉਹ ਦੇਖੋ ਆਪਣਿਆਂ ਨੂੰ, ਜਿਹੜੇ ਵਿਧਾਇਕ ਨੇ ਜਾਂ ਜਿੰਨੇ ਵੀ ਕੋਈ ਐਮ ਐਲ ਏ ਹੈ ਜਾਂ ਐਮ ਪੀ ਹੈ, ਉਹਨਾਂ ਦੀਆਂ ਤਨਖਾਹਾਂ ਅਤੇ ਪੈਨਸ਼ਨਾਂ ਕਿੱਥੋਂ ਤੱਕ ਜਾ ਰਹੀਆਂ ਨੇ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਦੋਸਤਾਂ ਮਿੱਤਰਾਂ ਦੇ ਨਾਲ। ਜਿਹੜੇ ਮੇਰੇ ਦੋਸਤ ਮਿੱਤਰ ਭੈਣ ਭਰਾ ਪਹਿਲੀ ਵਾਰ ਆਏ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਲਿਓ। ਹਰ ਦਿਨ ਕੁਝ ਨਾ ਕੁਝ ਨਵਾਂ ਸਿੱਖਣ ਦੇ ਲਈ ਜੁੜੇ ਰਹੋ ਸਾਡੇ ਨਾਲ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।